ਅਸੀਂ ਜੰਮਦੇ ਸਾਰ ਸਰਦਾਰ ਬਣ ਗਏ, ਨਹੀਂ ਨਵਾਬੀਆਂ ਦੀ ਸਾਨੂੰ ਲੋੜ ਸੂਬੇ।
ਹੂੰ।
ਅਸੀਂ ਤੇਰੇ ਬਸ਼ਰ ਤੇ ਥੁੱਕਦੇ ਨਹੀਂ, ਤੇਰੀਆਂ ਦੌਲਤਾਂ ਮਿੱਟੀ ਤੇ ਰੋੜ੍ਹ ਦਿੱਤੇ।
ਜੀ। ਜੀ।
ਜਿਸ ਧਰਮ ਵਿੱਚ ਘੱਲਿਆ ਗੁਰਾਂ ਸਾਨੂੰ, ਸਾਂਝੀ ਸਾਡੀ ਸਾਂਝੀ ਨਾ ਉਸ ਤੋਂ ਤੋੜ ਸੂਬੇ। ਅਸੀਂ ਡੋਲੀਏ ਨਾ ਤੇਰੇ ਡੋਲਿਆਂ ਤੇ, ਮੌਤ ਨਾਲ ਸਾਡਾ ਮੱਥਾ ਜੋੜ ਸੂਬੇ। ਸਾਨੂੰ ਗੁਰਾਂ ਦੀ ਗਲੀ ਦੀ ਭੀਖ ਚੰਗੀ, ਸੱਚਖੰਡ ਵਿੱਚ ਉਹ ਵੇਖਿਆ ਅੱਖੀਆਂ ਨੇ।
ਹੂੰ।
ਕੇਸ ਰੱਖਿਆ ਕਾਫਰ ਜੇ ਅਸੀਂ ਹੋਈਏ, ਘਰੀਂ ਬੇਗਮਾਂ ਦਸ ਨੂੰ ਰੱਖੀਆਂ ਨੇ।
ਜੀ।
ਅੱਗੋਂ ਮਲੇਰਕੋਟਲੀਆ ਉਹਨਾਂ ਨੂੰ ਮਿਲਦਾ ਹੈਗਾ। ਉਹ ਫਿਰ ਉਹਨੂੰ ਕੀ, ਕੀ ਕਹਿੰਦਾ ਸੂਬੇ ਨੂੰ ਕਿ ਤੂੰ ਕੁਛ ਸੁਣ।
ਜੀ।
ਗੁੱਸੇ ਨਾਲ ਉੱਠ ਕਿਹਾ ਮਲੇਰੀਏ ਨੇ, ਕਿੱਥੇ ਲਿਖਿਆ ਵਿੱਚ ਕੁਰਾਨ ਸੂਬੇ, ਦੁੱਧ ਪੀਂਦੇ ਮਸੂਬਾਂ ਨੂੰ ਮਾਰਦਾ ਏ, ਸੜੇਗਾ ਦੋਜ਼ਖ ਵਿੱਚ ਤੇਰੀ ਜਾਨ ਸੂਬੇ। ਬੇਗੁਨਾਹ ਉੱਤੇ ਜ਼ੁਲਮ ਜ਼ੁਲਮ ਕਰਨਾ, ਇਹ ਹੈ ਆਖਦਾ ਸਾਡਾ ਨਹੀਂ ਈਮਾਨ ਸੂਬੇ। ਵੈਰ ਪਿਤਾ ਦਾ ਲਵਾਂਗੇ ਗੁਰੂ ਜੀ ਤੋਂ, ਲੜ ਕੇ ਅਸੀਂ ਵਿੱਚ ਕਿਸੇ ਮੈਦਾਨ ਸੂਬੇ। ਛੱਡ ਇਹਨਾਂ ਮਸੂਬਾਂ ਤੇ ਬੁੱਢਿਆਂ ਨੂੰ, ਅੱਲਾ ਕਰੂ ਦੂਣੇ ਇਕਬਾਲ ਬਹਾ। ਹੱਜ ਮੱਕੇ ਦਾ ਸਾਡੇ ਮਾੜੇ ਤੇ ਮਿਹਰ ਕਰਨੀ, ਫੱਬਦੀ ਸੂਬੇ ਨੂੰ ਨਹੀਂ ਇਹ ਚਾਲ ਬਾਬਾ।
ਹੂੰ।
ਹੁਣ ਸੂਬਾ ਕਹਿੰਦਾ ਪਿਆ ਤੇ ਅੱਗੋਂ ਉਹਦੇ ਵਿੱਚ ਉਹਨੂੰ ਕੀ ਹੋਇਆ, ਮਤਲਬ ਕਿ ਉਹ ਸੋਚਦਾ ਹੈਗਾ ਕਿ ਬਈ ਵਾਕਈ ਗੱਲ ਠੀਕ ਹੈ, ਮੈਂ ਬੱਚਿਆਂ ਨੂੰ ਕਿਉਂ ਮਾਰਨਾ ਹੈਗਾ। ਉਹਦੇ ਦਿਲ 'ਚ ਰਹਿਮ ਆ ਜਾਂਦਾ। ਹੁਣ ਕੀ ਕਹਿੰਦਾ, ਨਾਅਰਾ ਮਾਰਿਆ ਜਦ ਇੰਜ ਮਲੇਰੀਏ ਨੇ, ਰਹਿਮ ਖਾਨ ਵਜ਼ੀਰ ਨੂੰ ਆਇਆ ਏ, ਲੈ ਜਾਓ ਬੁਰਜ ਵਿੱਚ ਤਿਨਾਂ ਨੂੰ ਛੱਡ ਦੇਵੋ, ਸਾਡਾ ਕੀ ਮਾਸੂਮਾਂ ਨੇ ਗਵਾਇਆ ਏ।
ਹੂੰ।
ਸਾਡਾ ਵੈਰ ਤੇ ਨਾਲ ਗੋਬਿੰਦ ਸਿੰਘ ਦੇ, ਮੱਥਾ ਨਾਲ ਹਕੂਮਤ ਜਿਸ ਲਾਇਆ ਏ।
ਹੂੰ।
ਕਰਨਾ ਵਾਰ ਯਤੀਮਾਂ ਤੇ ਕਹਿਰ ਰੱਬੀ, ਅੱਲਾ ਵਿੱਚ ਕੁਰਾਨ ਸੁਣਾਇਆ ਏ।
ਜੀ ਜੀ।
ਕਿਸੇ ਹਿੰਦੂ ਦੇ ਘਰ ਪਹੁੰਚਾ ਦੇਵੋ, ਸੁੱਖ ਦਾ ਸਾਹ ਆਵੇ ਇਹਨਾਂ ਦੁਖਿਆਰਿਆਂ ਨੂੰ। ਖਬਰੇ ਕਿੰਨੇ ਕੁ ਦਿਨਾਂ ਦੇ ਹੈਨ ਭੁੱਖੇ, ਐਨ ਲੱਭਿਆ ਅੰਨ ਲੱਭਿਆ ਨਹੀਂ ਇਹਨਾਂ ਵਿਚਾਰਿਆਂ ਨੂੰ।
ਹੂੰ।
ਜਦੋਂ ਇਹ ਇੰਨਾ ਕਹਿੰਦਾ, ਫਿਰ ਅੱਗੋਂ ਸੁੱਚਾ ਨੰਦ ਕੀ ਕਹਿੰਦਾ, ਕੋਲ ਹੀ ਬੈਠਾ ਹੁੰਦਾ ਸੀ। ਸੁੱਚਾ ਨੰਦ ਹਿੰਦੂ ਕੋਲੋਂ ਬੋਲ ਉੱਠਿਆ, ਵੇਖ ਸੂਬਿਆ ਰਹਿਮ ਜੇ ਖਾਏਗਾ ਤੂੰ, ਜਦੋਂ ਪੁੱਜ ਇਹ ਪਾਸ ਗੋਬਿੰਦ ਸਿੰਘ ਦੇ, ਲੈਸਨ ਵੈਰ ਉਦੋਂ ਪਛਤਾਵੇਂਗਾ ਤੂੰ।
ਜੀ।
ਪੁੱਤ ਸੱਪਾਂ ਦੇ ਸੱਪ ਹੀ ਹੋਵਣੇ ਨੇ, ਭਾਵੇਂ ਕਿੰਨਾ ਹੀ ਪਿਆਰ ਵਧਾਏਗਾ ਤੂੰ। ਸੂਲਾਂ ਜੰਮਦੀਆਂ ਤੇ ਐਨੇ ਮੂੰਹ ਤਿੱਖੇ, ਦੇ ਦੋਸਣ ਦੁੱਖ ਜੇ ਨਾ ਪਹੁੰਚਾਏਗਾ ਤੂੰ। ਅੱਗੇ ਇੱਕ ਗੋਬਿੰਦ ਸਿੰਘ ਨੇ ਵਕਤ ਪਾਇਆ, ਦੋ ਹੋਰ ਹੋ ਜਾਣ ਤਿਆਰ ਸੂਬੇ, ਇਹਨਾਂ ਤਾਈਂ ਲਾਹੌਰ ਪਹੁੰਚਾ ਦੇ ਤੂੰ, ਗਿਓ ਤੂੰ ਇਮਾਨ ਜੇ ਹਾਰ ਸੂਬੇ।
ਵਾਹ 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 ਵਾਹ, ਬਹੁਤ ਅੱਛੇ।
ਅੱਗੋਂ ਸੂਬਾ ਕੀ ਕਹਿੰਦਾ?
ਹਾਂਜੀ ਹਾਂਜੀ।
ਸੱਦ ਕਿਹਾ ਜਲਾਦਾਂ ਨੂੰ ਤੁਰਤ ਸੂਬੇ, ਫੜ ਕਾਫਰਾਂ ਤਾਈਂ ਲੈ ਜਾਓ ਛੇਤੀ, ਵੇਖੋ ਅੱਗ ਕੱਖਾਂ ਵਿੱਚ ਨਿਕਲ ਪਈ, ਸਿੱਖੀ ਵਾਲੜਾ ਮਜ਼ਾ ਚਖਾਓ ਇਹਨੂੰ, ਨੀਂਹ ਕਿੱਲ ਦੀ ਉੱਤੇ ਖਿਲਾਰ ਕੇ ਤੇ ਗਿਰਦ ਇੱਟਾਂ ਦਾ ਕੋਟ ਬਣਾਓ ਛੇਤੀ, ਛੇ ਰੋਵੇ ਮੌਤ ਵੀ ਕਾਲਜਾ ਮੁੱਠ ਲੈ ਕੇ, ਐਸੀ ਇਹਨਾਂ ਨੂੰ ਕਸ਼ਟ ਪਹੁੰਚਾਓ ਛੇਤੀ।
ਹੂੰ। ਜੀ।
ਮੈਨੂੰ ਇਹਨਾਂ ਦੇ ਹਾਲ ਤੇ ਤਰਸ ਆਵੇ, ਕਰਨ ਤਰਸ ਨਾ ਇਹ ਆਪਣੀ ਜਾਨ ਉੱਤੇ, ਮੇਰੇ ਪਾਸ ਲਿਆਵਣਾ ਬਰਕਤ ਸਿੰਘਾ, ਜੇ ਲਿਆਉਣਾ ਇਮਾਨ ਇਮਾਨ ਉੱਤੇ।
ਵਾਹ ਵਾਹ। ਹੂੰ।
ਹੁਣ ਜਲਾਦਾਂ ਨੂੰ ਕੀ ਕਹਿੰਦਾ ਹੈਗਾ?
ਹਾਂਜੀ ਹਾਂਜੀ।
ਕੰਧ ਕਿਲੇ ਦੀ ਪਾਸ ਜਲਾਦ ਖੜ ਗਏ, ਝੱਟ ਸੂਬੇ ਦਾ ਹੁਕਮ ਸੁਣਾਉਣ ਲੱਗੇ, ਖਾਰ ਖਾਰੇ ਨੀਂਹ ਤੇ ਖੜੇ ਕਰ ਲਾੜਿਆਂ ਨੂੰ, ਸੂਹੇ ਇੱਟਾਂ ਦੇ ਜੋੜੇ ਪਹਿਨਾਉਣ ਲੱਗੇ, ਥੰਮ ਧਰਮ ਵਾਲੇ ਬਣੇ ਵੀਰ ਦੋਵੇਂ, ਢਹਿੰਦਾ ਹਿੰਦ ਦਾ ਮਹਿਲ ਢਾਉਣ ਲੱਗੇ, ਪੁੱਤ ਲੋਕਾਂ ਦੇ ਨਾਰਾ ਨਾਰਾਂ ਦੇ ਵਿਆਹੁੰਦੇ ਨੇ, ਨਾਰਾਂ ਮਤਲਬ ਕਿ ਔਰਤਾਂ, ਪੁੱਤ ਲੋਕਾਂ ਦੇ ਨਾਰਾਂ ਵਿਆਹੁੰਦੇ ਨੇ, ਪੁੱਤਰ ਗੁਰਾਂ ਦੇ ਮੌਤ ਵਿਆਹੁਣ ਚੱਲੇ।
ਹੂੰ।
ਸ਼ੁਰੂ ਜਪਜੀ ਸਾਹਿਬ ਦੇ ਪਾਠ ਕੀਤੇ, ਗੁਰ ਚਰਨੀ ਚਿੱਤ ਜਮਾਉਣ ਲੱਗੇ, ਖਿੜੇ ਫੁੱਲ ਗੁਲਾਬ ਦੇ ਪੁੱਤ ਬਣ ਗਏ, ਲਹੂ ਕੰਧ ਵਿੱਚ ਬਾਹਰੋਂ ਆਉਣ ਲੱਗੇ।
ਵਾਹ ਜੀ ਵਾਹ, ਕਿਆ ਬਾਤ।
ਰਹਿਮ ਦਿਲ ਖੁਦਾ ਪਰਸਤ ਬੰਦੇ, ਜ਼ੁਲਮ ਵੇਖ ਇਹ ਲਹੂ ਵਹਾਉਣ ਲੱਗੇ। ਛੇਤੀ ਗਰਕ ਆਨੰਦ ਸਰਹੰਦ ਹੋਸੀ, ਫਿਟਕਾ ਪੈਣ ਸਰਾਪ ਸੁਣਾਉਣ ਲੱਗੇ। ਜਿਹੜੇ ਲੋਕ ਆਸੇ-ਪਾਸੇ ਸੀਗੇ ਉਹ ਕਿੱਦਾਂ ਫਿਟਕਾ ਉਹਨਾਂ ਨੂੰ ਪਾ ਰਹੇ ਨੇ ਕਿ ਵੀ ਕਿੰਨਾ ਮਾੜਾ ਕੰਮ ਹੋਇਆ।
ਹੂੰ।
ਅੱਗੋਂ ਫਿਰ ਸੂਬਾ ਆਉਂਦਾ ਹੈਗਾ, ਜਦੋਂ ਉਹਨੂੰ ਇਹਨਾਂ ਦੇ ਵਿੱਚ ਪਾਉਂਦੇ ਹੈਗੇ ਆ, ਉਹਨਾਂ ਨੂੰ ਨੀਹਾਂ ਚੁਣਦੇ ਪਏ, ਫਿਰ ਅੱਗੋਂ ਸੂਬਾ ਕੀ ਕਹਿੰਦਾ?
ਜੀ।
ਕੰਧ ਛੇਤੀਆਂ ਤੱਕ ਆ ਗਈ ਅੱਪੜ, ਸੂਬਾ ਫੇਰ ਕਚਹਿਰੀਓਂ ਆਉਂਦਾ ਏ, ਅੱਖਾਂ ਲਾਲ ਕਰ ਕੱਢ ਤਲਵਾਰ ਨੰਗੀ, ਮੂੰਹੋਂ ਬੋਲ ਬਕਵਾਸ ਸੁਣਾਉਂਦਾ ਏ, ਕਾਫਰ ਕਾਕਿਓ ਕਰ ਕਬੂਲ ਕਲਮਾ, ਵੱਖ ਸਿੱਖਿਓ ਹੱਥ ਕੀ ਆਉਂਦਾ ਏ, ਮੌਜ ਲੁੱਟ ਲੋ ਬੁਲਬੁਲੇ ਬਾਗ ਅੰਦਰ, ਕੱਲ੍ਹ ਨੂੰ ਮਰਨਾ ਤੁਸਾਂ ਨੂੰ ਭਾਉਂਦਾ ਏ।
ਹੂੰ।
ਜੋਰਾਵਰ ਸਿੰਘ ਨੇ ਕਿਹਾ ਦੂਰ ਹੋ ਜਾ, ਸਾਨੂੰ ਸ਼ਕਲ ਚੰਡਾਲ ਦਿਖਾਈ ਨਹੀਂ, ਸਾਨੂੰ ਦੁੱਖ ਇੱਕ ਗੱਲਾਂ ਤੇਰੀਆਂ ਦਾ, ਸੌ ਰੱਬ ਦੀ ਹੋਰ ਪਰਵਾਹ ਨਹੀਂ। ਅੱਗੋਂ ਸੂਬਾ ਕੀ ਕਹਿੰਦਾ ਫਿਰ?
ਹੁਕਮ ਦੇ ਸੂਬਾ ਪਾਪੀ ਚਲਾ ਗਿਆ, ਕੰਧ ਫੇਰ ਜਲਾਦ ਬਣਾਉਣ ਲੱਗੇ।
ਹੂੰ।
ਦੁੱਖ ਦਿੱਤਿਆਂ ਦਹਿਲ ਮਸੂਮ ਜਾਵਣ, ਸ਼ਾਂਗ ਜੋਤ ਇੱਟਾਂ ਚੋਨਾ ਲਾਉਣ ਲੱਗੇ।
ਹੂੰ।
ਸੀ ਕੀਤੀ ਮਾਸੂਮਾਂ ਨਾਲ ਇੱਕ ਵਾਰੀ, ਲੋਕੀ ਦੇਖ ਕੰਨੀ ਹੱਥ ਲਗਾਉਣ ਲੱਗੇ। ਭਾਵੇਂ ਨਿੱਕੇ ਦਸ਼ਮੇਸ਼ ਜੀ ਜਿਗਰ ਤੇਰੇ, ਕੰਮ ਕਰਕੇ ਵੱਡੇ ਦਿਖਾਣ ਲੱਗੇ। ਕੰਧ ਮੋਢਿਆਂ ਤੱਕ ਜਾ ਜਾ ਪਾਂ ਪੁੱਜੀ, ਫਤਿਹ ਸਿੰਘ ਹੋਰੀ ਘਬਰਾਉਣ ਲੱਗੇ। ਵੱਡੇ ਵੀਰ ਜੋਰਾਵਰ ਸਿੰਘ ਸਾਹਿਬ ਬੋਲ ਨਾਲ ਪਿਆਰ ਸਮਝਾਉਣ ਲੱਗੇ। ਫਤਿਹ ਸਿੰਘ ਜੀਓ ਫਤਿਹ ਕਰ ਬਾਜੀ, ਹੁਣ ਕਾਹਨੂੰ ਢੇਰੀਆਂ ਢੋਣ ਲੱਗੇ। ਆਏ ਅਸੀਂ ਪਹਿਲਾਂ, ਚੱਲੇ ਤੁਸੀਂ ਪਹਿਲਾਂ, ਸਾਡਾ ਹੱਕ ਉਹ ਤੁਸੀਂ ਚੁਰਾਉਣ ਲੱਗੇ। ਬਰਕਤ ਸਿੰਘ ਪੈਂਡੇ ਸਾਡੇ ਮੁੱਕ ਗਏ, ਸੱਚਖੰਡ ਅੰਦਰ ਪੈਰ ਪਾਉਣ ਲੱਗੇ।
ਹੂੰ।
ਕਹਿੰਦਾ ਵੀਰ ਜੀ ਦਮ ਹੈ ਰੁਕ ਰਿਹਾ, ਕਰੋ ਤੁਸੀਂ ਨਾ ਕੁਛ ਪਰਵਾਹ ਚੱਲੇ। ਮਗਰ ਮਗਰ ਮੈਂ ਵੀ ਚਲਾ ਆਉਂਦਾ ਹਾਂ, ਤੁਸੀਂ ਅੱਗੇ ਬਣਾਉਂਦੇ ਰਾਹ ਚੱਲੇ।